ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਮੁਹੱਬਤ ਦੀ ਹਾਰ। ਜ਼ਿੰਦਗੀ ਵਿੱਚ ਪਹਿਲੀ ਵਾਰ ਇਕੱਲਾਪਨ ਜਿਹਾ ਮਹਿਸੂਸ ਹੋ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕੁਝ ਗਵਾਚ ਗਿਆ ਹੋਵੇ, ਕਿਉਂਕਿ ਅੱਜ ਉਸ ਕੁੜੀ ਦੇ ਨਾਲ ਮੈਂ ਆਖ਼ਰੀ ਮੁਲਾਕਾਤ ਕਰਕੇ ਆਇਆ ਸੀ, ਜੋ ਮੇਰੇ ਲਈ ਖ਼ੁਦਾ ਦਾ ਸਭ ਤੋਂ ਖੂਬਸੂਰਤ ਤੋਹਫ਼ਾ ਸੀ। ਮਨ ਵਿੱਚ ਉਹੀ ਗੱਲਾਂ ਘੁੰਮ ਰਹੀਆਂ ਸੀ ਜੋ ਅੱਜ ਤੱਕ ਹੋਇਆ, ਕਿਵੇਂ ਉਹ ਮਿਲੀ ਮੈਨੂੰ, ਕਿਵੇਂ ਉਹਨੇ ਮੇਰੀ ਹਰ ਇੱਕ ਉਦਾਸੀ ਨੂੰ ਹਾਸੇ ਵਿੱਚ ਬਦਲ ਦਿੱਤਾ ਸੀ। ਇੰਜ ਲੱਗਦਾ ਸੀ ਜਿਵੇਂ ਸਾਡੇ ਵਿੱਚ ਕੁਝ ਵੱਖ ਹੈ ਹੀ ਨਹੀਂ ਸੀ। ਸਾਡਾ ਹਰ ਰੋਜ਼ ਇੱਕ ਟਾਹਲੀ ਹੇਠ ਮਿਲਣਾ, ਭਾਵੇਂ ਮੁਲਾਕਾਤ ਉਹ ਸਿਰਫ਼ 20-25 ਮਿੰਟ ਦੀ ਹੁੰਦੀ ਸੀ, ਪਰ ਉਹ 20-25 ਮਿੰਟ ਮੇਰੇ ਲਈ ਦਿਨ ਦਾ ਸਭ ਤੋਂ ਖੂਬਸੂਰਤ ਵਕਤ ਹੁੰਦਾ ਸੀ। ਪਰ ਜ਼ਿੰਦਗੀ ਨੇ ਇੱਕ ਵੱਖਰਾ ਮੋੜ ਲੈ ਲਿਆ ਸੀ, ਅਜਿਹਾ ਮੋੜ ਜਿਸ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ ਸੀ। ਅੱਜ ਹੋਈ ਮੁਲਾਕਾਤ ਕੋਈ ਆਮ ਮੁਲਾਕਾਤ ਨਹੀਂ ਸੀ। ਇਹ ਮੁਲਾਕਾਤ ਮੇਰੇ ਲਈ ਸਭ ਤੋਂ ਵੱਧ ਦੁਖਦਾਈ ਮੁਲਾਕਾਤ ਸੀ। ਅੱਜ ਜਦੋਂ ਹੀ ਮੈਂ ਸਕੂਲ ਦੀ ਛੁੱਟੀ ਤੋਂ ਬਾਅਦ ਟਾਹਲੀ ਹੇਠ ਗਿਆ ਤਾਂ ਉਹ ਖਾਮੋਸ਼ ਬੈਠੀ ਸੀ। ਨਾ ਉਸਨੇ ਮੇਰੇ ਵੱਲ ਵੇਖਿਆ, ਨਾ ਹੀ ਮੇਰੇ ਪੁੱਛੇ ਹਾਲ-ਚਾਲ ਦਾ ਜਵਾਬ ਦਿੱਤਾ। ਉਸਦੇ ਇਸ ਵਤੀਰੇ ਨੇ ਮੈਨੂੰ ਸੋਚਾਂ ਵਿੱਚ ਪਾ ਦਿੱਤਾ ਸੀ। ਫਿਰ ਮੈਂ ਸੋਚਿਆ, ਚੱਲ ਕੁਝ ਖਾ ਪੀ ਕੇ ਉਸ ਤੋਂ ਵਜ੍ਹਾ ਪੁੱਛਦਾਂ, ਪਰ ਜਦੋਂ ਮੈਂ ਉਸਦਾ ਟਿਫ਼ਨ ਫਰੋਲਿਆ ਜਿਸ ਵਿੱਚ ਉਹ ਹਰ ਰੋਜ਼ ਮੇਰੇ ਲਈ ਪਰੌਂਠੇ ਬਣਾ ਕੇ ਲਿਆਉਂਦੀ ਸੀ, ਉਹ ਖਾਲੀ ਸੀ। ਪਿਛਲੇ 3 ਸਾਲਾਂ ਵਿੱਚ ਇਹ ਪਹਿਲੀ ਵਾਰ ਹੋਇਆ ਸੀ। ਹੁਣ ਮੈਨੂੰ ਵੀ ਫ਼ਿਕਰ ਹੋ ਰਹੀ ਸੀ ਕਿ ਆਖ਼ਿਰ ਉਸਦੀ ਇਸ ਉਦਾਸੀ ਦੀ ਕੀ ਵਜ੍ਹਾ ਸੀ। ਮੈਂ ਉਸਦੇ ਕੋਲ ਬੈਠਾ ਤੇ ਉਸਦੇ ਇਸ ਵਤੀਰੇ ਦੀ ਵਜ੍ਹਾ ਪੁੱਛੀ, ਪਰ ਉਸਨੇ ਆਪਣੀ ਚੁੱਪ ਨਹੀਂ ਤੋੜੀ, ਬਸ ਨੀਵੀਂ ਪਾ ਕੇ ਬੈਠੀ ਰਹੀ। ਫਿਰ ਕੁਝ ਵਕਤ ਲਈ ਸਾਡੇ ਵਿੱਚ ਖਾਮੋਸ਼ੀ ਰਹੀ। ਇਹ ਖਾਮੋਸ਼ੀ ਮੈਨੂੰ ਬੇਚੈਨ ਕਰ ਰਹੀ ਸੀ ਤੇ ਮੈਂ ਉਸ ਤੋਂ ਫਿਰ ਪੁੱਛਿਆ ਕਿ ਹੋਇਆ। ਇਸ ਵਾਰ ਉਸਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਮੇਰੇ ਦੁਬਾਰਾ ਪੁੱਛਣ 'ਤੇ ਉਹ ਮੇਰੇ ਗਲ ਲੱਗ ਕੇ ਰੋਣ ਲੱਗ ਪਈ। ਐਨੇ ਟਾਈਮ ਦੇ ਰਿਸ਼ਤੇ ਵਿੱਚ ਉਸਨੇ ਕਦੇ ਮੈਨੂੰ ਜੱਫੀ ਨਹੀਂ ਪਾਈ ਸੀ। ਮੇਰੇ ਮਨ ਅੰਦਰ ਬੇਚੈਨੀ ਹੋਰ ਜ਼ਿਆਦਾ ਵੱਧ ਰਹੀ ਸੀ। ਮੈਂ ਉਸਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਦਾ ਰੋਣਾ ਹੋਰ ਵੱਧ ਰਿਹਾ ਸੀ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਇੰਜ ਲੱਗ ਰਿਹਾ ਸੀ ਜਿਵੇਂ ਅਗਲਾ ਸਾਹ ਆਉਣਾ ਹੀ ਨਾ ਚਾਹੁੰਦਾ ਹੋਵੇ। ਥੋੜ੍ਹੇ ਸਮੇਂ ਵਿੱਚ ਮੇਰੀਆਂ ਵੀ ਅੱਖਾਂ ਭਰ ਆਈਆਂ, ਪਰ ਖੁਦ ਨੂੰ ਤੇ ਉਸਨੂੰ ਸੰਭਾਲਦੇ ਹੋਏ ਮੈਂ ਉਸ ਤੋਂ ਪੁੱਛਿਆ ਕਿ ਕੀ ਹੋਇਆ, ਕਿਉਂ ਰੋ ਰਹੀ ਐਂ? ਕਹਿੰਦੀ, ਆਪਾਂ ਹੁਣ ਕਦੇ ਨਹੀਂ ਮਿਲਣਾ। ਮੈਂ ਕਿਹਾ, ਕਿਉਂ, ਕੀ ਹੋ ਗਿਆ, ਮੈਥੋਂ ਕੋਈ ਗਲਤੀ ਹੋ ਗਈ? ਕਹਿੰਦੀ, ਨਹੀਂ। ਫਿਰ ਕਿਉਂ ਨਹੀਂ ਮਿਲਣਾ? ਕਹਿੰਦੀ, ਮੈਂ ਕਿੰਜ ਦੱਸਾਂ ਤੈਨੂੰ। ਮੈਂ ਕਿਹਾ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੱਸ ਕੀ ਗੱਲ ਹੋਈ ਆ? ਕਹਿੰਦੀ, ਮੇਰੇ ਵੀਰੇ ਨੂੰ ਪਤਾ ਲੱਗ ਗਿਆ। ਮੈਂ ਕਿਹਾ, ਤੂੰ ਫ਼ਿਕਰ ਨਾ ਕਰ, ਮੈਨੂੰ ਕੁਝ ਨਹੀਂ ਕਰ ਸਕਦਾ ਉਹ। ਹਾਂ, ਜੇ ਤੈਨੂੰ ਕੁਝ ਕਿਹਾ ਤਾਂ ਮੈਂ ਹੈਗਾ। ਕਹਿੰਦੀ, ਨਹੀਂ, ਬਸ ਮੈਂ। ਕੀ ਬਸ ਮੈਂ? ਕਹਿੰਦੀ, ਡਰ ਲੱਗਦਾ ਉਸ ਤੋਂ ਵੀ ਤੈਨੂੰ ਜਾਂ ਮੈਨੂੰ ਕੁਝ ਕਰ ਨਾ ਦੇਵੇ।
ਦੇਖ ਪ੍ਰੀਤ, ਮੇਰੇ ਵੀਰ ਨੇ ਕੁਝ ਨਹੀਂ ਕਿਹਾ ਮੈਨੂੰ, ਬਸ ਇੱਕ ਗੱਲ ਕਹੀ ਕਿ ਅਮਨ ਭੈਣ ਬਣ ਕੇ ਇਸ ਰਸਤੇ ਤੋਂ ਹੁਣੀ ਵਾਪਸ ਮੁੜ ਜਾ, ਨਹੀਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਡੈਡੀ ਦੀ ਮੌਤ ਤੋਂ ਬਾਅਦ ਮੈਂ ਹੀ ਹਾਂ ਜਿਸ 'ਤੇ ਸਾਰੀ ਜ਼ਿੰਮੇਵਾਰੀ ਏ। ਤੂੰ ਕੁਝ ਅਜਿਹਾ ਨਾ ਕਰ ਜਿਸ ਨਾਲ ਮੈਨੂੰ ਆਪਣਾ ਆਪ ਖ਼ਤਮ ਕਰਨਾ ਪਵੇ। ਇਹ ਗੱਲ ਕਹਿੰਦੇ ਮੇਰੇ ਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੈਨੂੰ ਪਤਾ ਆਪਾਂ ਗ਼ਲਤ ਨਹੀਂ ਆਂ, ਪਰ ਮੇਰੇ ਵਿੱਚ ਐਨਾ ਹੌਸਲਾ ਨਹੀਂ ਕਿ ਮੈਂ ਆਪਣੇ ਵੀਰ ਨੂੰ ਮਰਦਾ ਦੇਖ ਸਕਾਂ। ਤੂੰ ਮੇਰੇ ਲਈ ਬਹੁਤ ਕੁਝ ਹੋ ਸਕਦੈਂ, ਪਰ ਮੇਰੀ ਦੁਨੀਆ ਨਹੀਂ। ਮੇਰੇ ਨਾਲ ਮੇਰਾ ਪਰਿਵਾਰ ਵੀ ਹੈ ਜੋ ਤੇਰੇ ਜਿੰਨਾ ਹੀ ਖ਼ਾਸ ਹੈ ਮੇਰੇ ਲਈ। ਇਸ ਲਈ ਮੈਨੂੰ ਮਾਫ਼ ਕਰ ਦੇਵੀਂ। ਤੂੰ ਕੁਝ ਬੋਲ ਕਿਉਂ ਨਹੀਂ ਰਿਹਾ? ਕੀ ਬੋਲਾਂ ਯਾਰ, ਹੁਣ ਤੈਨੂੰ ਕੁਝ ਕਹਿ ਵੀ ਨਹੀਂ ਸਕਦਾ। ਕੁਝ ਤਾਂ ਕਹਿ, ਚਾਰ ਗਾਲ੍ਹਾਂ ਹੀ ਕੱਢ ਲੈ ਪਰ ਬੋਲ। ਆਪਾਂ ਵਿਆਹ ਕਰਵਾ ਲਵਾਂਗੇ। ਨਹੀਂ ਕਹਿੰਦੀ, ਕਿਸੇ ਨੇ ਨਹੀਂ ਮੰਨਣਾ, ਆਪਣੀਆਂ ਜਾਤਾਂ ਵਿੱਚ ਆ ਜਾਣਗੀਆਂ ਤੇ ਲੋਕਾਂ ਨਾਲ ਟੱਕਰ ਲੈਣ ਦਾ ਹੌਸਲਾ ਮੇਰੇ ਵਿੱਚ ਨਹੀਂ ਹੈ। ਮੈਂ ਕੀ ਕਰਾਂ ਯਾਰ ਹੁਣ, ਤੂੰ ਤਾਂ ਹੈਂ ਜੋ ਮੈਨੂੰ ਸਮਝਦੀ ਏਂ। ਮੈਂ ਇਕੱਲਾ ਰਹਿ ਜਾਊਂਗਾ ਯਾਰ, ਤੇਰੇ ਬਿਨਾਂ ਮੇਰੇ ਕੋਲ ਕੁਝ ਵੀ ਨਹੀਂ ਬਚਣਾ। ਪਲੀਜ਼ ਨਾ ਜਾ, ਆਪਾਂ ਕੋਈ ਰਸਤਾ ਕੱਢ ਲਵਾਂਗੇ। ਕਹਿੰਦੀ, ਆਪਣੇ ਲਈ ਸਭ ਰਸਤੇ ਬੰਦ ਨੇ। ਤੂੰ ਇਹ ਬਰੇਸਲੇਟ ਰੱਖ ਲੈ ਕਾਲੇ ਮਣਕਿਆਂ ਵਾਲਾ, ਆਪਣੀ ਮੁਹੱਬਤ ਦਾ ਇਹੀ ਇੱਕ ਗਵਾਹ ਏ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਵੀਂ। ਇਸ ਤੋਂ ਬਾਅਦ ਸਾਡੇ ਵਿੱਚ ਸਿਰਫ਼ ਖ਼ਾਮੋਸ਼ੀ ਸੀ, ਹੋਰ ਕੁਝ ਵੀ ਨਹੀਂ। ਫਿਰ ਉਹ ਚਲੀ ਗਈ ਮੈਥੋਂ ਦੂਰ, ਬਹੁਤ ਦੂਰ। ਭਾਵੇਂ ਅਸੀਂ ਇੱਕੋ ਪਿੰਡ ਵਿੱਚ ਹਾਂ, ਪਰ ਬਹੁਤ ਲੰਬੀ ਦੂਰੀ ਹੈ ਸਾਡੇ ਵਿੱਚ ਤੇ ਇਹ ਦੂਰੀ ਮੈਥੋਂ ਸ਼ਾਇਦ ਸਾਰੀ ਉਮਰ ਨਹੀਂ ਤੈਅ ਹੋਣੀ। ਦਿਲਾ ਫਿਰ ਇੱਕ ਵਾਰ ਹੋ ਗਈ ਮੁਹੱਬਤ ਦੀ ਹਾਰ। ਹੁਣ ਮੈਂ ਕਿਸ ਨੂੰ ਉਲਾਂਭਾ ਦੇਵਾਂ, ਇਹ ਜਾਤਾਂ ਬਣਾਉਣ ਵਾਲਿਆਂ ਨੂੰ ਜਾਂ ਇੱਜ਼ਤਾਂ ਖਾਤਰ ਜ਼ੁਬਾਨਾਂ 'ਤੇ ਤਾਲੇ ਲਾਉਣ ਵਾਲਿਆਂ ਨੂੰ। ਦੱਸ ਹੁਣ ਕਿਹੜੀ ਕੋਰਟ ਕਚਹਿਰੀ ਖੜਕਾਵਾਂ ਮੈਂ ਦੁਆਰ, ਦਿਲਾ ਫਿਰ ਇੱਕ ਵਾਰ ਹੋ ਗਈ ਮੁਹੱਬਤ ਦੀ ਹਾਰ। 4 ਸਾਲ ਬਾਅਦ ਕਾਲਜ ਤੋਂ ਘਰ ਆਉਣ ਤੋਂ ਬਾਅਦ ਅੱਜ ਦਿਲ ਕੀਤਾ ਕਿ ਮੈਂ ਪਾਰਕ ਵਿੱਚ ਚਲਾ ਜਾਵਾਂ। ਬੜੇ ਦਿਨਾਂ ਬਾਅਦ ਸ਼ਾਮ ਦੇ 6 ਕੁ ਵਜੇ ਮੈਂ ਪਾਰਕ ਵਿੱਚ ਜਾ ਬੈਠਿਆ। ਉੱਥੇ ਇੱਕ ਦਰੱਖ਼ਤ ਦੇ ਹੇਠਾਂ ਇੱਕ ਬੈਂਚ 'ਤੇ ਬੈਠਾ ਮੈਂ ਆਪਣੀ ਡੂੰਘੀ ਸੋਚ ਵਿੱਚ ਗੁਆਚਿਆ ਹੋਇਆ ਸੀ। ਅਚਾਨਕ ਮੇਰੇ ਕੰਨਾਂ ਵਿੱਚ ਇੱਕ ਆਵਾਜ਼ ਪਈ। ਇਸ ਆਵਾਜ਼ ਨੂੰ ਪਛਾਣਨ ਵਿੱਚ ਮੈਨੂੰ ਦੇਰ ਨਾ ਲੱਗੀ। ਇਸ ਆਵਾਜ਼ ਨਾਲ ਮੈਂ ਚੰਗੀ ਤਰ੍ਹਾਂ ਵਾਕਿਫ਼ ਸੀ। ਬੜੇ ਸਾਲਾਂ ਬਾਅਦ ਇਹ ਆਵਾਜ਼ ਮੇਰੇ ਕੰਨਾਂ ਨੂੰ ਨਸੀਬ ਹੋਈ ਸੀ। ਮੈਂ ਆਵਾਜ਼ ਦੀ ਮਾਲਕ ਸ਼ਖ਼ਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਤਰ੍ਹਾਂ ਨਾਲ ਮੈਂ ਪਾਗਲਾਂ ਵਾਂਗ ਉਸਨੂੰ ਲੱਭ ਰਿਹਾ ਸੀ। ਅਖ਼ੀਰ ਉਹ ਮੈਨੂੰ ਦਰੱਖ਼ਤ ਦੇ ਦੂਸਰੇ ਪਾਸੇ ਇੱਕ ਨਿੱਕੇ ਬੈਂਚ 'ਤੇ ਬੈਠੀ ਦਿਖੀ। ਉਹਨੂੰ ਦੇਖ ਮੈਨੂੰ ਲੱਗਿਆ ਜਿਵੇਂ ਵਕਤ ਖਲੋ ਗਿਆ ਹੋਵੇ। ਕੁਝ ਪਲ ਅਸੀਂ ਇੱਕ ਦੂਸਰੇ ਵੱਲ ਦੇਖਦੇ ਰਹੇ। ਉਹੀ 4 ਸਾਲ ਪੁਰਾਣੀ ਗਹਿਰੀ ਦੋਸਤੀ ਜਾਂ ਮੁਹੱਬਤ ਕਹਿ ਸਕਦੇ ਆਂ, ਮੈਨੂੰ ਮਿਲੀ। ਹਾਲ-ਚਾਲ ਪੁੱਛਣ 'ਤੇ ਭਾਵੇਂ ਅਸੀਂ ਦੋਵਾਂ ਨੇ ਹੱਸ ਕੇ ਠੀਕ ਹਾਂ ਕਹਿ ਦਿੱਤਾ, ਪਰ ਦੋਵਾਂ ਦੇ ਅੱਖਾਂ ਦੀ ਨਮੀ ਸਭ ਦੱਸ ਰਹੀ ਸੀ ਕਿ ਕੁਝ ਠੀਕ ਨਹੀਂ ਹੈ। ਦੋਵਾਂ ਦੇ ਦਿਲ ਦੀ ਤੜਪ ਮੈਨੂੰ ਤੇ ਉਸਨੂੰ ਮਹਿਸੂਸ ਹੋ ਰਹੀ ਸੀ। 5 ਮਿੰਟ ਦੀ ਸੀ ਮੁਲਾਕਾਤ, ਪਰ ਬੀਤੀ ਸਾਰੀ ਜ਼ਿੰਦਗੀ ਦੇ ਸਫ਼ੇ ਖੁੱਲ੍ਹ ਗਏ ਸੀ।
ਉਹੀ ਸਭ ਪੁਰਾਣੀਆਂ ਯਾਦਾਂ ਅੱਖ ਤੇ ਦਿਲ ਦੇ ਬੂਹੇ ਖੜਕਾਉਣ ਲੱਗੀਆਂ ਸਨ। ਉਹ ਤਾਂ ਕੁਝ ਵਕਤ ਬਾਅਦ ਘਰ ਚਲੇ ਗਏ, ਪਰ ਮੈਂ ਫਿਰ ਇਕੱਲਾ ਰਹਿ ਗਿਆ। ਉਸ ਪਾਰਕ ਦੀ ਐਨੀ ਰੌਣਕ ਵਿੱਚ ਵੀ ਮੈਂ ਇਕੱਲਾ ਸੀ ਤੇ ਦਿਲ ਦਾ ਦਰਦ ਅੱਖ 'ਤੇ ਆਉਣ ਲਈ ਤਿਆਰ ਸੀ। ਬੱਸ ਖਾਮੋਸ਼ ਹੋ ਕੇ ਹੀ ਬੈਠਾ ਰਹਿ ਗਿਆ ਸੀ ਮੈਂ। ਘਰ ਜਾਣ ਨੂੰ ਦਿਲ ਨਹੀਂ ਸੀ ਕਰ ਰਿਹਾ, ਇਸ ਲਈ ਮੈਂ ਉੱਥੇ ਹੀ ਬੈਠਾ ਰਿਹਾ। ਦਿਲ ਦੀ ਖਾਮੋਸ਼ੀ ਵਿੱਚ ਤੇ ਚਿਹਰੇ ਦੀ ਉਦਾਸੀ ਵਿੱਚ ਵਕਤ ਬੀਤਦਾ ਗਿਆ ਤੇ ਰਾਤ ਦੇ 10 ਵੱਜ ਗਏ। ਘਰੋਂ ਵਾਰ-ਵਾਰ ਫੋਨ ਆ ਰਹੇ ਸੀ ਤੇ ਮੇਰਾ ਮਨ ਨਹੀਂ ਸੀ ਮੰਨਦਾ। ਆਖਿਰ ਮੈਂ ਘਰ ਆਇਆ ਤੇ ਮੰਜੇ 'ਤੇ ਪੈ ਗਿਆ। ਰੋਟੀ ਦੀ ਮੈਨੂੰ ਭੁੱਖ ਨਾ ਰਹੀ। ਮੰਜੇ 'ਤੇ ਪਿਆਂ ਵੀ ਮੇਰੀਆਂ ਅੱਖਾਂ ਮੂਹਰੇ ਉਹੀਓ ਸਭ ਆ ਰਿਹਾ ਸੀ, ਜਿਸ ਨੂੰ ਮੈਂ ਭੁੱਲਣ ਦੀ ਕੋਸ਼ਿਸ਼ ਸਾਲਾਂ ਤੋਂ ਕਰਦਾ ਆ ਰਿਹਾ ਸੀ। ਨੀਂਦ ਆਉਣ ਦਾ ਨਾਮ ਨਹੀਂ ਸੀ ਲੈ ਰਹੀ ਤੇ ਸੋਚਦੇ-ਸੋਚਦੇ ਸਵੇਰ ਦੇ 4 ਵੱਜ ਗਏ ਤੇ ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਤੇ 7 ਵਜੇ ਮੈਂ ਕਾਲਜ ਵੱਲ ਚੱਲ ਪਿਆ। 5 ਸਾਲ ਬਾਅਦ। ਉਸ ਕੁੜੀ ਨੂੰ ਮੇਰੀ ਜ਼ਿੰਦਗੀ ਵਿੱਚੋਂ ਗਿਆਂ 5 ਸਾਲ ਹੋ ਗਏ। ਇਹਨਾਂ 5 ਸਾਲਾਂ ਦੇ ਵਕਫ਼ੇ ਵਿੱਚ ਇੱਕ ਮੁਲਾਕਾਤ ਹੋਈ ਸੀ। ਉਹਦੇ ਜਾਣ ਤੋਂ ਬਾਅਦ ਜ਼ਿੰਦਗੀ ਅੱਗੇ ਤਾਂ ਵਧ ਰਹੀ ਏ, ਪਰ ਜ਼ਿੰਦਗੀ ਹੁਣ ਜ਼ਿੰਦਗੀ ਨਹੀਂ ਲੱਗਦੀ। ਇਹ ਇੱਕ ਉਲਝਣ ਜਿਹੀ ਬਣ ਕੇ ਰਹਿ ਗਈ ਏ। ਉਹ ਉਲਝਣ ਜਿਸ ਵਿੱਚ ਮੈਂ ਹੋਰ ਉਲਝਦਾ ਜਾ ਰਿਹਾਂ। ਪਰ ਇੱਕ ਜ਼ਿੰਦਗੀ ਏ, ਲੰਘਾਉਣੀ ਤੇ ਪੈਣੀ ਏ। ਇਹ ਮੈਨੂੰ ਜ਼ਿੰਦਗੀ ਇੱਕ ਸਫ਼ਰ ਜਿਹਾ ਲੱਗਦੀ ਏ, ਜਿਸ ਦੀ ਮੰਜ਼ਿਲ ਮੌਤ ਏ। ਇਹ ਜੋ ਇਸ਼ਕ ਹੁੰਦਾ ਹੈ, ਇਸ ਦੇ ਦੋ ਹੀ ਅੰਤ ਹੁੰਦੇ ਨੇ, ਜਾਂ ਤਾਂ ਆਸ਼ਿਕ ਮਰ ਜਾਂਦਾ ਏ ਜਾਂ ਫਿਰ ਉਸ ਦੇ ਅੰਦਰ ਦਾ ਇਸ਼ਕ। ਔਖਾ-ਸੌਖਾ ਏਥੇ ਸਭ ਦਾ ਸਰ ਜਾਂਦਾ ਏ, ਕਦੇ ਇਸ਼ਕ ਤੇ ਕਦੇ ਆਸ਼ਿਕ ਮਰ ਜਾਂਦਾ ਏ। ਕਈ ਵਾਰ ਖ਼ਤਮ ਕਰਦੀਆਂ ਨੇ ਮਜਬੂਰੀਆਂ ਇਸਨੂੰ ਤੇ ਕਦੇ ਸੱਜਣ ਬੇਵਫ਼ਾਈ ਕਰ ਜਾਂਦਾ ਏ। ਕਦੇ ਇਸ਼ਕ ਤੇ ਕਦੇ ਆਸ਼ਿਕ ਮਰ ਜਾਂਦਾ ਏ। ਕੋਈ ਮਿਰਜ਼ੇ ਵਰਗਾ ਕਰੇ ਕੋਸ਼ਿਸ਼ ਜਿੱਤਣ ਦੀ, ਫਿਰ ਸਾਹਿਬਾਂ ਵਰਗੀਆਂ ਦਾ ਦਿਲ ਡਰ ਜਾਂਦਾ ਏ। ਕਦੇ ਇਸ਼ਕ ਤੇ ਕਦੇ ਆਸ਼ਿਕ ਮਰ ਜਾਂਦਾ ਏ। ਕੋਈ ਮਿਰਜ਼ੇ ਵਰਗਾ ਕਰੇ ਕੋਸ਼ਿਸ਼ ਜਿੱਤਣ ਦੀ, ਫਿਰ ਸਾਹਿਬਾਂ ਵਰਗੀਆਂ ਦਾ ਦਿਲ ਡਰ ਜਾਂਦਾ ਏ। ਕਦੇ ਇਸ਼ਕ ਤੇ ਕਦੇ ਆਸ਼ਿਕ ਮਰ ਜਾਂਦਾ ਏ। ਕਦੇ ਇਸ਼ਕ ਤੇ ਕਦੇ ਆਸ਼ਿਕ ਮਰ ਜਾਂਦਾ ਏ। ਕੋਈ ਪ੍ਰੀਤ ਵਰਗਾ ਕੱਟ ਲਵੇ ਜਿੰਦ ਕਾਲੇ ਮਣਕਿਆਂ ਸਹਾਰੇ, ਕੋਈ ਹਾਰ ਮੰਨ ਕੇ ਸਿਵਿਆਂ ਵਿੱਚ ਠਰ ਜਾਂਦਾ ਏ। ਕਦੇ ਇਸ਼ਕ ਤੇ ਕਦੇ ਆਸ਼ਿਕ ਮਰ ਜਾਂਦਾ ਏ। ਸ਼ਾਇਦ ਹੌਲੀ-ਹੌਲੀ ਮੈਂ ਵੀ ਅੱਗੇ ਵਧ ਰਿਹਾ ਸੀ। ਮੈਂ ਇੱਕ ਛੋਟੀ ਜਿਹੀ ਨੌਕਰੀ ਕਰਨ ਲੱਗਾ ਸੀ। ਮੈਂ ਸਾਰਾ ਦਿਨ ਕੰਮ ਵਿੱਚ ਰੁੱਝਿਆ ਰਹਿੰਦਾ ਸੀ। ਸ਼ਾਇਦ ਇਸ਼ਕ ਖ਼ਤਮ ਹੋ ਰਿਹਾ ਸੀ ਮੇਰੇ ਅੰਦਰ, ਪਰ ਥੋੜ੍ਹਾ ਜਿਹਾ ਹਿੱਸਾ ਇਸ ਦਾ ਬਾਕੀ ਸੀ ਜੋ ਰਾਤ ਨੂੰ ਸੌਣ ਲੱਗਿਆਂ ਦਿਲ ਨੂੰ ਉਦਾਸ ਕਰ ਦਿੰਦਾ ਸੀ। ਇਸੇ ਤਰ੍ਹਾਂ ਚੱਲ ਰਹੀ ਜ਼ਿੰਦਗੀ ਵਿੱਚ ਇੱਕ ਠਹਿਰਾਵ ਆਇਆ। ਇੱਕ ਦਿਨ ਆਪਣੇ ਛੁੱਟੀ ਵਾਲੇ ਦਿਨ ਮੈਂ ਮਾਰਕੀਟ ਵਿੱਚ ਜਾ ਰਿਹਾ ਸੀ ਤਾਂ ਇੱਕ ਲੜਕੀ ਦੀ ਆਵਾਜ਼ ਕੰਨਾਂ ਵਿੱਚ ਪਈ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੀ ਪੁਰਾਣੀ ਜਮਾਤਣ ਸੀ। ਉਹ ਮੈਨੂੰ ਮਿਲ ਕੇ ਬਹੁਤ ਖੁਸ਼ ਲੱਗ ਰਹੀ ਸੀ। ਹਾਲ-ਚਾਲ ਤੇ ਗੱਲਾਂ-ਬਾਤਾਂ ਦਾ ਸਿਲਸਿਲਾ ਚੱਲ ਹੀ ਰਿਹਾ ਸੀ ਕਿ ਮੇਰੇ ਮਨ ਵਿੱਚ ਇੱਕ ਸਵਾਲ ਉੱਠਿਆ ਕਿ ਮੈਂ ਇਸ ਤੋਂ ਉਸ ਕੁੜੀ ਦਾ ਹਾਲ ਪੁੱਛਾਂ ਕਿ ਉਹ ਕਿਵੇਂ ਐ, ਉਹ ਕਿਸ ਹਾਲ ਵਿੱਚ ਐ।
ਕਿਸ ਤਰ੍ਹਾਂ ਲੰਘ ਰਹੀ ਹੈ ਜ਼ਿੰਦਗੀ ਉਸਦੀ? ਮੈਂ ਆਪਣੇ ਵਿਚਾਰਾਂ ਉੱਪਰ ਕਾਬੂ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ, ਪਰ ਆਖ਼ਿਰ ਉਸ ਤੋਂ ਪੁੱਛ ਹੀ ਲਿਆ ਉਸ ਕੁੜੀ ਦੇ ਬਾਰੇ। ਪਰ ਉਹਨੇ ਜੋ ਦੱਸਿਆ, ਉਹ ਸੁਣ ਕੇ ਮੇਰੇ ਦਿਲ ਵਿੱਚ ਦੁੱਖ ਦੀ ਇੱਕ ਲਹਿਰ ਉੱਠੀ। ਮੇਰੇ ਕੋਲੋਂ ਰੁਕਿਆ ਨਾ ਗਿਆ ਤੇ ਮੈਂ ਉਸ ਕੁੜੀ ਦੇ ਪਿੰਡ ਵੱਲ ਵਧਣ ਲੱਗਿਆ, ਪਰ ਅੱਧ ਵਿੱਚ ਹੀ ਮੇਰੇ ਪੈਰ ਰੁਕ ਗਏ। ਮਨ ਨੇ ਕਿਹਾ ਕਿ ਹੁਣ ਉੱਥੇ ਬਚਿਆ ਹੀ ਕੀ ਏ, ਸਭ ਕੁਝ ਤੇ ਖ਼ਤਮ ਹੋ ਗਿਆ ਕਿਉਂਕਿ ਉਸਦਾ ਵਿਆਹ ਹੋ ਗਿਆ ਏ। ਮੇਰੇ ਲਈ ਇਹ ਝੱਲਣਾ ਔਖਾ ਹੋ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਮੈਂ ਉਸਨੂੰ ਉਸ ਦਿਨ ਨਹੀਂ, ਅੱਜ ਗਵਾਇਆ ਹੋਵੇ। ਮੇਰੀ ਮੁਹੱਬਤ ਦੀ ਅਸਲ ਹਾਰ ਅੱਜ ਹੋਈ ਹੋਵੇ। ਦਿਲ ਕਹਿ ਰਿਹਾ ਸੀ, ਕਾਸ਼ ਜੇ ਮੈਨੂੰ ਉਸਦੇ ਵਿਆਹ ਵਾਲੇ ਦਿਨ ਹੀ ਪਤਾ ਲੱਗ ਜਾਂਦਾ ਤਾਂ ਮੈਂ ਸਭ ਕੁਝ ਰੋਕ ਲੈਂਦਾ। ਪਰ ਫਿਰ ਵਿਚਾਰ ਆਇਆ ਕਿ ਉਹਨੇ ਮੇਰੇ ਨਾਲ ਨਹੀਂ ਖੜ੍ਹਨਾ ਸੀ। ਜੇ ਮੈਂ ਉੱਥੇ ਪਹੁੰਚ ਵੀ ਜਾਂਦਾ ਤਾਂ ਵੀ ਮੈਂ ਹਾਰ ਕੇ ਹੀ ਮੁੜਨਾ ਸੀ। ਮੈਂ ਬੱਸ ਖ਼ਾਮੋਸ਼ ਹੋ ਕੇ ਪਿੰਡ ਦੀ ਬਾਹਰਲੀ ਫਿਰਨੀ 'ਤੇ ਸੜਕ ਦੇ ਕਿਨਾਰੇ ਪਏ ਇੱਕ ਫੱਟੇ ਉੱਪਰ ਬੈਠਾ ਸੀ। ਮਨ ਵਿੱਚ ਮਰਨ ਦੇ ਖ਼ਿਆਲ ਵੀ ਆ ਰਹੇ ਸੀ, ਪਰ ਨਾਲ ਹੀ ਮੇਰੀ ਨਿਗਾਹ ਹੱਥ ਵਿੱਚ ਪਾਏ ਕਾਲੇ ਮਣਕਿਆਂ 'ਤੇ ਪਈ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਇਹ ਮਣਕੇ ਮੈਨੂੰ ਜਿਉਂਦੇ ਰਹਿਣ ਲਈ ਮਜਬੂਰ ਕਰ ਰਹੇ ਹੋਣ। ਖ਼ਿਆਲਾਂ ਦੀ ਇਸੇ ਉਧੇੜ-ਬੁਣ ਵਿੱਚ ਮੈਂ ਸ਼ਾਮ ਤੱਕ ਉੱਥੇ ਹੀ ਬੈਠਾ ਰਿਹਾ। ਮੈਂ ਨਿੱਤ ਤੁਰਦਾ ਹਾਂ ਤੇਰੇ ਪਿੰਡ ਵੱਲ ਨੂੰ, ਪਰ ਮੁੜ ਪੈਂਦਾ ਹਾਂ ਵਜ੍ਹਾ ਤੂੰ ਜਾਣਦੀ ਏਂ ਜਾਂ ਮੈਂ ਜਾਣਦਾ ਹਾਂ। ਸਾਰੇ ਪੁੱਛਦੇ ਨੇ ਮੈਂ ਰਹਿੰਦਾ ਹਾਂ ਐਨਾ ਖ਼ਾਮੋਸ਼ ਕਿਉਂ, ਪਰ ਵਜ੍ਹਾ ਤੂੰ ਜਾਣਦੀ ਏਂ ਜਾਂ ਮੈਂ ਜਾਣਦਾ ਹਾਂ। ਸਾਰੇ ਪੁੱਛਦੇ ਨੇ ਰਹਿੰਦਾ ਹਾਂ ਐਨਾ ਖ਼ਾਮੋਸ਼ ਕਿਉਂ, ਪਰ ਵਜ੍ਹਾ ਤੂੰ ਜਾਣਦੀ ਏਂ ਜਾਂ ਮੈਂ ਜਾਣਦਾ ਹਾਂ। ਗ਼ਮ ਤਾਂ ਸ਼ੁਰੂ ਤੋਂ ਅੰਦਰ ਏ, ਹਾਲੇ ਰਾਹਤ ਕਿੱਥੋਂ ਆਈ ਏ, ਪਰ ਦੱਸ ਨਹੀਂ ਹੁੰਦਾ ਮੈਥੋਂ ਚਿਹਰੇ 'ਤੇ ਮੁਸਕਰਾਹਟ ਕਿੱਥੋਂ ਆਈ ਏ। ਸਭ ਪੁੱਛਦੇ ਨੇ ਮੇਰੀ ਪਹਿਲੀ ਮੁਹੱਬਤ ਦਾ ਨਾਂ, ਪਰ ਮੈਂ ਕਦੇ ਨਹੀਂ ਦੱਸਦਾ, ਕਿਉਂ ਵਜ੍ਹਾ ਤੂੰ ਜਾਣਦੀ ਏਂ ਜਾਂ ਮੈਂ ਜਾਣਦਾ ਹਾਂ। ਉਸਦੇ ਵਿਆਹ ਨੂੰ 2 ਮਹੀਨੇ ਬੀਤ ਗਏ ਸੀ। ਮੈਂ ਵੀ ਹੁਣ ਸੰਭਲ ਰਿਹਾ ਸੀ। ਜ਼ਿੰਦਗੀ ਫਿਰ ਤੋਂ ਵਾਪਸ ਪਟੜੀ 'ਤੇ ਆ ਰਹੀ ਸੀ। ਪਹਿਲਾਂ ਦੀ ਤਰ੍ਹਾਂ ਹੀ ਫਿਰ ਮੈਂ ਆਪਣੇ ਆਪ ਨੂੰ ਰੁਝੇਵਿਆਂ ਵਿੱਚ ਪਾ ਲਿਆ ਸੀ। ਸਾਰਾ ਦਿਨ ਕੰਮ ਵਿੱਚ ਲੱਗਿਆ ਰਹਿੰਦਾ ਸੀ ਤੇ ਰਾਤ ਨੂੰ ਆਪਣੀਆਂ ਪੁਰਾਣੀਆਂ ਗੱਲਾਂ ਮੈਨੂੰ ਘੇਰਾ ਪਾ ਲੈਂਦੀਆਂ ਸੀ। ਪਰ ਮੈਨੂੰ ਹੁਣ ਇਸੇ ਤਰ੍ਹਾਂ ਸੌਣ ਦੀ ਆਦਤ ਪੈ ਗਈ ਸੀ। ਹੌਲੀ-ਹੌਲੀ ਉਹਦੀ ਯਾਦ ਵੀ ਘਟ ਗਈ ਤੇ ਮੈਂ ਅੱਗੇ ਵਧ ਗਿਆ। ਸਭ ਕੁਝ ਸਹੀ ਚੱਲਣ ਲੱਗਾ। ਇਸੇ ਤਰ੍ਹਾਂ ਹੀ 3 ਸਾਲ ਬੀਤ ਗਏ। ਸਭ ਕੁਝ ਸਹੀ ਚੱਲ ਰਿਹਾ ਸੀ। 3 ਸਾਲ ਬਾਅਦ ਰੁਝੇਵਿਆਂ ਭਰੀ ਜ਼ਿੰਦਗੀ ਇਸੇ ਤਰ੍ਹਾਂ ਚੱਲ ਰਹੀ ਸੀ, ਪਰ ਕਿਸਮਤ ਦੀਆਂ ਖੇਡਾਂ ਹਾਲੇ ਖ਼ਤਮ ਨਹੀਂ ਹੋਈਆਂ ਸੀ। ਵਕਤ ਫਿਰ ਪਲਟਿਆ ਤੇ ਦਿਲ ਫਿਰ ਤੋਂ ਉਦਾਸੀ ਦੇ ਉਸ ਦੌਰ ਵਿੱਚ ਪਹੁੰਚ ਗਿਆ, ਕਿਉਂਕਿ ਉਸਦੇ ਬਾਰੇ ਇੱਕ ਖ਼ਬਰ ਮੇਰੇ ਤੱਕ ਪਹੁੰਚੀ। ਉਸ ਦਿਨ ਸਵੇਰ ਵੇਲੇ ਮੈਂ ਕਿਸੇ ਕੰਮ ਲਈ ਨਾਲ ਦੇ ਪਿੰਡ ਗਿਆ ਸੀ। ਇਹ ਪਿੰਡ ਉਸੇ ਕੁੜੀ ਦਾ ਸੀ, ਪਰ ਹੁਣ ਮੇਰੇ ਅੰਦਰ ਕੋਈ ਜ਼ਿਆਦਾ ਨਮੋਸ਼ੀ ਜਿਹੀ ਨਹੀਂ ਸੀ। ਮੈਂ ਆਪਣਾ ਕੰਮ ਖ਼ਤਮ ਕਰਕੇ ਜਦੋਂ ਵਾਪਸ ਆਉਣ ਲੱਗਾ ਤਾਂ ਮੈਨੂੰ ਮੇਰਾ ਇੱਕ ਦੋਸਤ ਮਿਲਿਆ। ਕਾਫ਼ੀ ਸਾਲਾਂ ਬਾਅਦ ਮਿਲੇ ਸੀ ਤਾਂ ਉਹਨੇ ਮੈਨੂੰ ਆਪਣੇ ਘਰ ਲੈ ਗਿਆ। ਸਾਡੇ ਵਿੱਚ ਗੱਲਾਂ-ਬਾਤਾਂ ਚੱਲ ਰਹੀਆਂ ਸੀ ਕਿ ਉਸਨੇ ਕਿਹਾ ਕਿ ਉਸਨੇ ਦੱਸਿਆ ਕਿ ਉਹ ਕੱਲ੍ਹ ਉਸਦੇ ਪਿਤਾ ਕਿਸੇ ਦੇ ਭੋਗ 'ਤੇ ਗਏ ਸਨ। ਨੌਜਵਾਨ ਕੁੜੀ ਜਿਸਦਾ ਥੋੜ੍ਹੇ ਟਾਈਮ ਪਹਿਲਾਂ ਵਿਆਹ ਹੋਇਆ ਸੀ, ਉਸਦੀ ਮੌਤ ਹੋ ਗਈ ਸੀ। ਮੌਤ ਦੀ ਵਜ੍ਹਾ ਕਹਿੰਦੇ ਕਿ ਰਸੋਈ ਵਿੱਚ ਅੱਗ ਲੱਗ ਗਈ ਸੀ, ਜਿਸ ਨਾਲ ਲੜਕੀ ਦੀ ਮੌਤ ਹੋ ਗਈ।
ਪਰ ਵਿਚਲੀ ਗੱਲ ਕਹਿੰਦੇ ਨੇ ਕਿ ਦਾਜ ਦੇ ਭੁੱਖਿਆਂ ਨੇ ਜਾਣ-ਬੁੱਝ ਕੇ ਕੁੜੀ ਨੂੰ ਮਾਰ ਦਿੱਤਾ। ਇਸ ਦੇ ਬਾਰੇ ਅਜੇ ਕਿਸੇ ਨੂੰ ਨਹੀਂ ਪਤਾ ਕਿ ਵਜ੍ਹਾ ਹਾਦਸਾ ਸੀ ਜਾਂ ਕਤਲ, ਪਰ ਘਰਦਿਆਂ ਨੇ ਕੋਈ ਕਾਰਵਾਈ ਦੀ ਮੰਗ ਨਹੀਂ ਕੀਤੀ। ਗੱਲ ਦਬ ਗਈ ਸੀ। ਸਾਡੀ ਇਸ ਬਾਰੇ ਗੱਲ ਚੱਲ ਹੀ ਰਹੀ ਸੀ ਕਿ ਉਸਨੇ ਮੈਨੂੰ ਕੁੜੀ ਦਾ ਨਾਮ ਦੱਸਿਆ। ਮੇਰਾ ਦਿਲ ਅੰਦਰੋਂ ਚੀਕ ਉੱਠਿਆ। ਮੈਂ ਉਸ ਤੋਂ ਦੁਬਾਰਾ ਨਾਮ ਪੁੱਛਿਆ। ਉਸਨੇ ਉਹੀਓ ਨਾਮ ਦੱਸਿਆ। ਇਹ ਉਹੀ ਕੁੜੀ ਸੀ, ਮੇਰੀ ਪਹਿਲੀ ਮੁਹੱਬਤ। ਮੇਰੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਮੈਂ ਆਪਣੇ ਆਪ ਨੂੰ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਜ ਸੰਭਲਿਆ ਨਹੀਂ ਜਾ ਰਿਹਾ ਸੀ। ਮੇਰਾ ਦੋਸਤ ਮੈਥੋਂ ਪੁੱਛ ਰਿਹਾ ਸੀ ਮੈਂ ਰੋ ਕਿਉਂ ਰਿਹਾਂ, ਪਰ ਮੇਰੀ ਜ਼ਬਾਨ ਵਿੱਚੋਂ ਇੱਕ ਬੋਲ ਨਹੀਂ ਨਿਕਲ ਰਿਹਾ ਸੀ। ਮੈਂ ਉੱਥੋਂ ਉੱਠ ਕੇ ਆਪਣੇ ਪਿੰਡ ਵੱਲ ਵਾਪਿਸ ਆਉਣ ਲੱਗਾ। ਮੋਟਰਸਾਈਕਲ 'ਤੇ ਪਿੰਡ ਆਉਂਦਿਆਂ ਵੀ ਮੇਰੀਆਂ ਅੱਖਾਂ ਵਿੱਚੋਂ ਪਾਣੀ ਵਗ ਰਿਹਾ ਸੀ। ਮੈਥੋਂ ਅੱਜ ਆਪਣੇ ਆਪ 'ਤੇ ਕਾਬੂ ਨਹੀਂ ਹੋ ਰਿਹਾ ਸੀ। ਇਸੇ ਤਰ੍ਹਾਂ ਚੱਲਦੇ-ਚੱਲਦੇ ਪਿੰਡ ਵੱਲ ਜਾਂਦੇ ਕੱਚੇ ਰਾਹ 'ਤੇ ਖੇਤ ਵੱਲ ਮੇਰਾ ਮੋਟਰਸਾਈਕਲ ਡਿੱਗ ਪਿਆ। ਮੈਂ ਦੁਬਾਰਾ ਉੱਠਣ ਦੀ ਕੋਸ਼ਿਸ਼ ਨਾ ਕੀਤੀ। ਮੈਂ ਮੋਟਰਸਾਈਕਲ ਕੋਲ ਬੈਠਾ ਬੱਸ ਰੋ ਰਿਹਾ ਸੀ। ਸੁੰਨੇ ਰਾਹ ਵਿੱਚ ਮੇਰਾ ਰੋਣਾ ਸੁਣਨ ਵਾਲਾ ਕੋਈ ਨਹੀਂ ਸੀ। ਕਿੰਨਾ ਹੀ ਟਾਈਮ ਮੈਂ ਉੱਥੇ ਬੈਠਾ ਰਿਹਾ, ਹੰਝੂ ਵਹਾਉਂਦਾ ਰਿਹਾ। ਪਰ ਇੱਕ ਸਮੇਂ ਤੋਂ ਮੇਰੇ ਹੰਝੂ ਬੰਦ ਹੋ ਗਏ। ਮੈਨੂੰ ਦੁਨੀਆ ਦੀ ਹੋਸ਼ ਆਈ। ਮੈਂ ਔਖੇ-ਸੌਖੇ ਵਾਪਿਸ ਘਰ ਆਇਆ। ਘਰ ਵਿੱਚ ਵੀ ਕੋਈ ਨਹੀਂ, ਬੱਸ ਮੈਂ ਆਪਣੇ ਕਮਰੇ ਵਿੱਚ ਸ਼ਾਂਤ ਬੈਠਾ ਸੀ। ਕਮਰੇ ਦਾ ਇਕੱਲਾਪਣ ਮੈਨੂੰ ਮੇਰੀ ਜ਼ਿੰਦਗੀ ਦੀ ਤਸਵੀਰ ਬਿਆਨ ਕਰਦਾ ਦਿਸ ਰਿਹਾ ਸੀ। ਇਸ ਦੁੱਖ ਨੇ ਮੈਨੂੰ ਧੁਰ ਅੰਦਰ ਤੱਕ ਤੋੜ ਕੇ ਰੱਖ ਦਿੱਤਾ ਸੀ। ਇਹ ਦੁੱਖ ਵੀ ਅਜਿਹਾ ਸੀ ਕਿ ਮੈਂ ਕਿਸੇ ਨੂੰ ਨਹੀਂ ਦੱਸ ਸਕਦਾ ਸੀ। ਮੇਰੇ ਅੰਦਰ ਪਛਤਾਵਾ ਸੀ ਕਿ ਕਾਸ਼ ਮੈਂ ਉਸ ਨੂੰ ਘਰੋਂ ਕੱਢ ਲਿਆਉਂਦਾ ਜਾਂ ਉਸ ਦਾ ਵਿਆਹ ਰੋਕ ਲੈਂਦਾ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਸਭ ਖ਼ਤਮ ਹੋ ਗਿਆ ਸੀ। ਮੇਰੇ ਮਨ ਵਿੱਚ ਵਿਚਾਰ ਆਇਆ ਕਿ ਉਸ ਦੇ ਸਹੁਰਿਆਂ ਤੋਂ ਬਦਲਾ ਲਵਾਂ, ਪਰ ਫਿਰ ਮਨ ਵਿੱਚ ਆਇਆ ਕਿ ਉਸ ਦੀ ਬਦਨਾਮੀ ਹੋ ਜਾਵੇਗੀ ਤੇ ਦੂਸਰਾ ਮੈਨੂੰ ਪੂਰੀ ਗੱਲ ਦਾ ਵੀ ਨਹੀਂ ਪਤਾ ਸੀ ਕਿ ਉਸ ਦਾ ਕਤਲ ਹੋਇਆ ਜਾਂ ਇਹ ਸਿਰਫ਼ ਹਾਦਸਾ ਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।